ਦੋਸਤੋ, ਮੇਰਾ ਨਾਮ ਸੁਨੀਤਾ ਹੈ ਤੇ ਮੇਰੀ ਉਮਰ ਉਦੋਂ 4 ਸਾਲ ਦੀ ਸੀ ਜਦੋਂ ਮੇਰੀ ਮਾਂ ਤੇ ਪਿਓ ਦੀ ਮੌਤ ਹੋ ਗਈ। ਮੈਨੂੰ ਉਸ ਵਕਤ ਕੋਈ ਸਮਝ ਨਹੀਂ ਸੀ। ਮੇਰੇ ਮਾਂ ਪਿਓ ਦੀ ਮੌਤ ਇੱਕ ਅਣਹੋਣੀ ਸੀ। ਮੇਰੇ ਪਾਪਾ ਹੋਰੀ ਤਿੰਨ ਭਰਾ ਸੀ। ਮੇਰਾ ਇੱਕ ਚਾਚਾ ਵਿਆਹਿਆ ਹੋਇਆ ਸੀ ਤੇ ਛੋਟਾ ਚਾਚਾ ਅਜੇ ਕੁਆਰਾ ਸੀ। ਮੈਂ ਘਰ ਵਿੱਚ ਪਹਿਲਾ ਬੱਚਾ ਹੋਣ ਕਰਕੇ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਸੀ। ਫਿਰ ਮੇਰੀ ਮਾਂ ਦੇ ਘਰ ਦੂਜਾ ਬੱਚਾ ਹੋਇਆ ਤੇ ਦੂਜਾ ਬੱਚਾ ਮੁੰਡਾ ਹੋਇਆ ਸੀ। ਅੱਜ ਤੋਂ 30 ਕੁ ਸਾਲ ਪਹਿਲਾਂ ਬੱਚੇ ਘਰ ਵਿੱਚ ਹੀ ਹੋ ਜਾਂਦੇ ਸੀ, ਬਹੁਤ ਘੱਟ ਲੋਕ ਹਸਪਤਾਲ ਲੈ ਕੇ ਜਾਂਦੇ ਸੀ। ਜਦੋਂ ਮੇਰੀ ਮਾਂ ਦੇ ਘਰ ਮੁੰਡਾ ਹੋਇਆ ਤਾਂ ਕੋਈ ਫਿਜ਼ੀਕਲ ਪ੍ਰੋਬਲਮ ਹੋਣ ਕਰਕੇ ਮੇਰੀ ਮਾਂ ਦੀ ਮੌਤ ਹੋ ਗਈ। ਉਦੋਂ ਟਾਈਮ ਸੁਬਾਹ ਦੇ 4 ਵਜੇ ਸੀ। ਜਦੋਂ ਮੇਰੀ ਮਾਂ ਦੀ ਮੌਤ ਹੋਈ ਤਾਂ ਸਾਰੇ ਰੋਣ ਕੁਰਲਾਉਣ ਲੱਗ ਗਏ। ਰੋਣ ਦੀ ਆਵਾਜ਼ ਸੁਣ ਕੇ ਸਾਰਾ ਪਿੰਡ ਇਕੱਠਾ ਹੋ ਗਿਆ। ਪਾਪਾ ਮੇਰੀ ਮਾਂ ਨੂੰ ਬਹੁਤ ਪਿਆਰ ਕਰਦੇ ਸੀ। ਉਹਨਾਂ ਤੋਂ ਇਹ ਸਦਮਾ ਜਿਵੇਂ ਬਰਦਾਸ਼ਤ ਨਾ ਹੋਇਆ। ਮੇਰੇ ਪਾਪਾ ਮੈਨੂੰ ਗੋਦ ਵਿੱਚ ਲੈ ਕੇ ਬੰਦਿਆਂ ਵਿੱਚ ਬੈਠੇ ਸੀ। ਇੱਕਦਮ ਪਤਾ ਨਹੀਂ ਉਹਨਾਂ ਦੇ ਦਿਲ ਵਿੱਚ ਕੀ ਆਇਆ ਤੇ ਉਹਨਾਂ ਨੇ ਮੈਨੂੰ ਗੋਦੀ ਵਿੱਚੋਂ ਪਾਸੇ ਕਰਕੇ ਭੱਜ ਕੇ ਕੀਟਨਾਸ਼ਕ ਦਵਾਈ ਪੀ ਲਈ। ਉਸ ਵਕਤ ਰੌਲਾ ਪੈ ਗਿਆ। ਫਟਾਫਟ ਪਾਪਾ ਨੂੰ ਚੱਕਿਆ ਤੇ ਗੱਡੀ ਵਿੱਚ ਬਿਠਾ ਲਿਆ ਤੇ ਫਿਰ ਸ਼ਹਿਰ ਹਸਪਤਾਲ ਲੈ ਗਏ। ਪਰ ਮਾੜੀ ਕਿਸਮਤ, ਉਸ ਵੇਲੇ ਅੱਗੋਂ ਟ੍ਰੇਨ ਆ ਰਹੀ ਸੀ, ਫਾਟਕ ਲੱਗਿਆ ਹੋਇਆ ਸੀ। 15 ਮਿੰਟ ਬਾਅਦ ਫਾਟਕ ਖੁੱਲ੍ਹਿਆ, ਪਰ ਉਸ ਵਕਤ ਮੇਰੇ ਪਾਪਾ ਦੀ ਮੌਤ ਹੋ ਚੁੱਕੀ ਸੀ। ਫਿਰ ਵੀ ਦਿਲ ਨੂੰ ਤਸੱਲੀ ਵਾਸਤੇ ਹਸਪਤਾਲ ਲੈ ਗਏ, ਪਰ ਡਾਕਟਰ ਨੇ ਦੇਖ ਕੇ ਹੀ ਜਵਾਬ ਦੇ ਦਿੱਤਾ। ਸ਼ਾਮ ਦੇ 4 ਵੱਜ ਚੁੱਕੇ ਸੀ। ਉੱਧਰ ਘਰ ਵਿੱਚ ਜਿਹੜਾ ਮੇਰਾ ਵੀਰਾ ਹੋਇਆ ਸੀ, ਉਸ ਦੀ ਵੀ ਮੌਤ ਹੋ ਗਈ। ਮੇਰੇ ਪਾਪਾ ਦਾ ਸੰਸਕਾਰ ਕਰ ਦਿੱਤਾ ਗਿਆ। ਮੇਰੇ ਪਾਪਾ ਦੀ ਮੌਤ ਤੋਂ ਬਾਅਦ ਘਰ ਵਿੱਚੋਂ ਇੱਕ ਕਫਨ ਤੱਕ ਵੀ ਨਸੀਬ ਨਾ ਹੋਇਆ ਤੇ ਨਾ ਹੀ ਉਹਨਾਂ ਨੂੰ ਨਹਾਇਆ ਗਿਆ। ਬਸ ਫਟਾਫਟ ਲਿਆ ਕੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਕਿਉਂਕਿ ਸਾਰੇ ਸੋਚਦੇ ਸੀ ਕਿ ਜੇ ਨਹਾਉਣ ਲੱਗ ਗਏ ਤਾਂ ਟਾਈਮ ਲੱਗ ਜਾਣਾ, ਕਿਤੇ ਪੁਲਿਸ ਕੇਸ ਨਾ ਬਣ ਜਾਵੇ। ਐਦਾਂ ਹੀ ਮੇਰੇ ਪਾਪਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਮੇਰੀ ਮਾਂ ਤੇ ਮੇਰੇ ਵੀਰੇ ਦਾ ਵੀ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ। ਇੱਕੋ ਦਿਨ ਵਿੱਚ ਇੱਕ ਘਰ ਚੋਂ ਤਿੰਨ ਤਿੰਨ ਲਾਸ਼ਾਂ ਦਾ ਉੱਠਣਾ ਬਹੁਤ ਵੱਡੀ ਗੱਲ ਸੀ। ਬਸ ਐਦਾਂ ਹੀ ਮੇਰੇ ਮੰਮੀ ਪਾਪਾ ਦੀ ਕਹਾਣੀ ਖਤਮ ਹੋ ਗਈ ਤੇ ਮੇਰੇ ਮੰਮੀ ਪਾਪਾ ਦੀ ਮੌਤ ਪਿੰਡ ਵਿੱਚ ਮਿਸਾਲ ਬਣ ਗਈ। ਭਲੇ ਹੀ ਮੈਂ ਉਸ ਵਕਤ ਬਹੁਤ ਛੋਟੀ ਸੀ, ਪਰ ਮੇਰੀਆਂ ਛੋਟੀਆਂ-ਛੋਟੀਆਂ ਅੱਖਾਂ ਮੇਰੀ ਮਾਂ ਤੇ ਪਿਓ ਨੂੰ ਹਮੇਸ਼ਾ ਲੱਭਦੀਆਂ ਰਹਿੰਦੀਆਂ ਸੀ। ਮੇਰੀ ਦਾਦੀ ਨੇ ਹਮੇਸ਼ਾ ਮੈਨੂੰ ਇਹੀ ਕਹਿਣਾ, ਪੁੱਤ ਤੇਰੀ ਮੰਮੀ ਨਾਨਕੇ ਗਈ ਹੈ, ਤੇਰੇ ਪਾਪਾ ਉਸਨੂੰ ਲੈਣ ਗਏ, ਅੱਜ ਤੂੰ ਚਾਚੇ ਨਾਲ ਸੌ ਜਾ, ਕੱਲ੍ਹ ਤੱਕ ਆ ਜਾਣਗੇ। ਫਿਰ ਦਾਦੀ ਨੇ ਦੂਜੇ ਪਾਸੇ ਮੂੰਹ ਕਰਕੇ ਰੋਣਾ, ਪਰ ਮੈਨੂੰ ਉਸਦੇ ਰੋਣ ਦੀ ਕਦੇ ਸਮਝ ਨਹੀਂ ਆਉਂਦੀ ਸੀ। ਹੌਲੀ-ਹੌਲੀ ਰੱਬ ਵੱਲੋਂ ਹੀ ਮੈਨੂੰ ਸਬਰ ਆਉਣਾ ਸ਼ੁਰੂ ਹੋ ਗਿਆ ਤੇ ਮੈਂ ਉਹਨਾਂ ਨੂੰ ਭੁੱਲਣਾ ਸ਼ੁਰੂ ਹੋ ਗਈ। ਚਾਚੇ ਨੇ ਰੋਜ਼ ਰਾਤ ਨੂੰ ਮੇਰੇ ਵਾਸਤੇ ਕੁਝ ਨਾ ਕੁਝ ਖਾਣ ਨੂੰ ਜ਼ਰੂਰ ਲੈ ਕੇ ਆਉਣਾ ਤੇ ਹਮੇਸ਼ਾ ਮੈਂ ਚਾਚੇ ਨਾਲ ਹੀ ਸੌਣਾ। ਫਿਰ ਐਦਾਂ ਹੀ 6 ਸਾਲ ਦੀ ਹੋ ਗਈ, ਮੇਰੇ ਚਾਚੇ ਦਾ ਵਿਆਹ ਹੋ ਗਿਆ। ਚਾਚੇ ਦੇ ਵਿਆਹ ਤੋਂ ਬਾਅਦ ਦਾਦੀ ਨਾਲ ਮੈਂ ਸੌਣਾ ਸ਼ੁਰੂ ਕਰ ਦਿੱਤਾ।
ਫਿਰ ਕੁਝ ਟਾਈਮ ਲੰਘਿਆ, ਮੇਰੇ ਦੂਜੇ ਚਾਚੇ ਦੇ ਵੀ ਹਾਰਟ ਅਟੈਕ ਹੋਣ ਕਰਕੇ ਮੌਤ ਹੋ ਗਈ। ਜਦੋਂ ਮੇਰੇ ਚਾਚੇ ਦੀ ਮੌਤ ਹੋਈ ਤਾਂ ਉਸਦੇ ਵੀ ਦੋ ਬੱਚੇ ਸੀ, ਇੱਕ ਕੁੜੀ ਤੇ ਇੱਕ ਮੁੰਡਾ। ਮੇਰੇ ਚਾਚੇ ਦੀ ਮੌਤ ਨੇ ਮੇਰੀ ਦਾਦੀ ਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ। ਉਸਨੇ ਇਹ ਦੁੱਖ ਤਾਂ ਆਪਣੇ ਹੱਡਾਂ ਵਿੱਚ ਹੀ ਲਾ ਲਿਆ ਸੀ। ਉਹ ਮੰਜੇ 'ਤੇ ਪੈ ਗਈ। ਮੇਰੇ ਚਾਚੇ ਦੀ ਮੌਤ ਤੋਂ 8 ਮਹੀਨੇ ਬਾਅਦ ਮੇਰੀ ਦਾਦੀ ਦੀ ਵੀ ਮੌਤ ਹੋ ਗਈ। ਦਾਦੀ ਦੀ ਮੌਤ ਤਾਂ ਮੈਨੂੰ ਜਿਵੇਂ ਇਕੱਲਿਆਂ ਹੀ ਕਰ ਗਈ। ਮੈਨੂੰ ਉਸ ਦਿਨ ਐਂ ਲੱਗਿਆ ਜਿਵੇਂ ਮੈਂ ਅੱਜ ਅਨਾਥ ਹੋਈ ਹੋਵਾਂ, ਕਿਉਂਕਿ ਜਦੋਂ ਤੋਂ ਮੈਂ ਸੁਰਤ ਸੰਭਾਲੀ ਸੀ ਤਾਂ ਦਾਦੀ ਹੀ ਸੀ ਜੋ ਮੇਰਾ ਖਿਆਲ ਰੱਖਦੀ ਸੀ, ਮੈਨੂੰ ਹਰ ਇੱਕ ਚੀਜ਼ ਲਿਆ ਕੇ ਦਿੰਦੀ ਸੀ। ਮੈਨੂੰ ਤਾਂ ਆਪਣੇ ਮੰਮੀ ਪਾਪਾ ਦੀ ਕਦੇ ਯਾਦ ਆਉਣ ਵੀ ਨਹੀਂ ਦਿੱਤੀ ਸੀ। ਫਿਰ ਮੈਂ ਚਾਚੀ ਕੋਲ ਸੌਣ ਲੱਗੀ। ਫਿਰ ਹੌਲੀ ਹੌਲੀ ਚਾਚੀ ਦੇ ਸੁਭਾਅ ਵਿੱਚ ਫਰਕ ਹੋਣ ਲੱਗਾ। ਪਹਿਲਾਂ ਵੱਡੀ ਚਾਚੀ ਦਾ ਸੁਭਾਅ ਠੀਕ ਸੀ, ਪਰ ਜਦੋਂ ਛੋਟੀ ਚਾਚੀ ਆਈ ਤਾਂ ਉਹ ਮੈਨੂੰ ਇੰਨਾ ਪਸੰਦ ਨਹੀਂ ਕਰਦੀ ਸੀ। ਉਹ ਹਮੇਸ਼ਾ ਮੈਨੂੰ ਝਿੜਕਦੀ ਰਹਿੰਦੀ ਸੀ ਤੇ ਛੋਟੀ ਚਾਚੀ ਨਾਲ ਰਲ ਕੇ ਵੱਡੀ ਚਾਚੀ ਵੀ ਗੱਲ-ਗੱਲ 'ਤੇ ਮੈਨੂੰ ਝਿੜਕਣ ਲੱਗੀ। ਦੂਜੇ ਬੱਚੇ ਘਰੋਂ ਬਾਹਰ ਖੇਡਦੇ ਸੀ, ਉਹ ਮੈਨੂੰ ਘਰੋਂ ਬਾਹਰ ਖੇਡਣ ਨਹੀਂ ਜਾਣ ਦਿੰਦੀ ਸੀ। ਉਹ ਕਹਿੰਦੀ ਸੀ ਕਿ ਕੋਈ ਕੰਮ ਸਿੱਖ ਲੈ, ਨਹੀਂ ਤਾਂ ਲੋਕ ਸਾਨੂੰ ਹੀ ਕਹਿਣਗੇ ਮਾਂ ਪਿਓ ਤਾਂ ਹੈ ਨਹੀਂ ਤੇ ਚਾਚੀਆਂ ਨੇ ਘਰ ਦਾ ਕੰਮ ਵੀ ਨਾ ਸਿਖਾਇਆ। ਮੈਂ 10 ਕੁ ਸਾਲ ਦੀ ਸੀ ਜਦੋਂ ਚਾਚੀਆਂ ਨਾਲ ਰਲ ਕੇ ਘਰ ਦਾ ਸਾਰਾ ਕੰਮ ਕਰਨ ਲੱਗੀ ਸੀ। ਚਾਚੀਆਂ ਮੈਨੂੰ ਨਵੇਂ ਕੱਪੜੇ ਵੀ ਨਹੀਂ ਲਿਆਂਦੀਆਂ ਸੀ। ਉਹਨਾਂ ਨੇ ਆਪਣੇ ਕੱਪੜਿਆਂ ਨੂੰ ਹੀ ਠੀਕ ਕਰ ਕੁਰ ਕੇ ਮੈਨੂੰ ਪਵਾ ਦੇਣੇ ਤੇ ਮੈਂ ਪਾ ਲੈਣੇ, ਤੇ ਨਵਾਂ ਸੂਟ ਜਾਂ ਜੁੱਤੀ ਮੰਗਣੀ ਤਾਂ ਮੈਨੂੰ ਕਹਿਣਾ ਕਿ ਕੁਆਰੀਆਂ ਕੁੜੀਆਂ ਫੈਸ਼ਨ ਨਹੀਂ ਕਰਦੀਆਂ ਹੁੰਦੀਆਂ, ਜੇ ਨਿਕਲ ਗਈ ਤਾਂ ਅਸੀਂ ਕੀ ਕਰਾਂਗੇ, ਸਾਡੇ ਤੋਂ ਨਹੀਂ ਬੇਇੱਜ਼ਤੀ ਕਰਵਾਈ ਜਾਂਦੀ। ਚਾਚੇ ਦੀਆਂ ਕੁੜੀਆਂ ਨੇ ਸੋਹਣੇ ਸੋਹਣੇ ਸੂਟ ਪਾਉਣੇ ਤੇ ਮੈਂ ਉਹਨਾਂ ਵੱਲ ਦੇਖਣਾ ਤੇ ਮੈਨੂੰ ਬਹੁਤ ਦੁੱਖ ਹੋਣਾ। ਮੈਂ ਅੰਦਰ ਵੜ ਕੇ ਰੋਣਾ। ਮੈਂ ਤਾਂ ਕਿਸੇ ਦੇ ਸਾਹਮਣੇ ਰੋ ਵੀ ਨਹੀਂ ਸਕਦੀ ਸੀ ਤੇ ਰੱਬ ਨੂੰ ਕਹਿਣਾ, ਰੱਬ ਤੂੰ ਮੇਰੇ ਨਾਲ ਐਦਾਂ ਕਿਉਂ ਕੀਤਾ? ਮੇਰੇ ਕੋਲੋਂ ਮਾਂ ਖੋਹੀ ਸੀ ਤਾਂ ਦਾਦੀ ਹੀ ਨਾ ਖੋਹੰਦਾ। ਮੈਂ ਰੋ ਰੋ ਕੇ ਅੱਖਾਂ ਪੂੰਝ ਕੇ ਬਾਹਰ ਆ ਜਾਂਦੀ। ਚਾਚੇ ਦੇ ਬੱਚਿਆਂ ਨੇ ਪ੍ਰਾਈਵੇਟ ਸਕੂਲ ਜਾਣਾ ਤੇ ਮੈਨੂੰ ਸਰਕਾਰੀ ਸਕੂਲ ਵਿੱਚ ਲਾ ਦਿੱਤਾ। ਸਰਕਾਰੀ ਸਕੂਲ ਵਿੱਚ ਬਿਲਕੁਲ ਵੀ ਪੜ੍ਹਾਈ ਨਹੀਂ ਸੀ। ਮੈਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ। ਸਕੂਲ ਵਿੱਚ ਵਧੀਆ ਟੀਚਰ ਨਾ ਹੋਣ ਕਰਕੇ ਮੈਂ ਪੜ੍ਹਾਈ ਵਿੱਚ ਨਲਾਇਕ ਹੀ ਰਹੀ। ਚਾਚੇ ਦੇ ਬੱਚਿਆਂ ਨੇ ਆ ਕੇ ਟਿਊਸ਼ਨ 'ਤੇ ਜਾਣਾ, ਮੈਂ ਆ ਕੇ ਕੰਮ ਕਰਨੇ। ਮੈਨੂੰ ਘਰ ਆ ਕੇ ਵੀ ਪੜ੍ਹਨ ਦਾ ਟਾਈਮ ਨਾ ਮਿਲਣਾ। ਸਵੇਰੇ ਚਾਚੀ ਨਾਲ 10 ਪਸ਼ੂਆਂ ਦਾ ਗੋਹਾ ਸੁੱਟ ਕੇ ਤੇ ਫਿਰ ਵਿਹੜਾ ਸਾਫ਼ ਕਰਨਾ। ਫਿਰ ਮੈਂ ਆਪਣੀ ਰੋਟੀ ਪਕਾਉਣੀ ਤੇ ਚਾਚੀ ਦੇ ਬੱਚਿਆਂ ਦੀ ਵੀ ਰੋਟੀ ਪਕਾਉਣੀ, ਉਹਨਾਂ ਦੇ ਟਿਫਨ ਵਿੱਚ ਪਾ ਕੇ ਦੇਣੀ। ਉਹਨਾਂ ਨੇ ਸਕੂਲ ਵੈਨ 'ਤੇ ਜਾਣਾ ਤੇ ਮੈਂ ਤੁਰ ਕੇ ਜਾਣਾ। ਮਸਾਂ ਹੀ ਸਕੂਲ ਟਾਈਮ 'ਤੇ ਪਹੁੰਚਣਾ, ਕਿਉਂਕਿ ਸਕੂਲ ਸਾਡੇ ਪਿੰਡ ਦੇ ਬਾਹਰ ਸੀ। ਫਿਰ ਸਕੂਲ ਤੋਂ ਆ ਕੇ ਮੈਂ ਸਾਰੇ ਭਾਂਡੇ ਮਾਂਜਣੇ ਤੇ ਆਪਦੀ ਵਰਦੀ ਵੀ ਧੋਣੀ, ਚਾਚੀ ਦੇ ਬੱਚਿਆਂ ਦੀਆਂ ਵਰਦੀਆਂ ਵੀ ਧੋਣੀਆਂ, ਜਦ ਕਿ ਵੱਡੀ ਚਾਚੀ ਦੀ ਕੁੜੀ ਮੇਰੇ ਤੋਂ 1.5 ਕੁ ਸਾਲ ਹੀ ਛੋਟੀ ਸੀ। ਮੇਰੇ ਪਾਪਾ ਤੇ ਚਾਚੇ ਦਾ ਵਿਆਹ ਇਕੱਠਾ ਹੀ ਹੋਇਆ ਸੀ। ਫਿਰ ਜਦੋਂ ਮੈਂ ਵਿਹਲੀ ਹੋ ਕੇ ਪੜ੍ਹਨ ਲੱਗਣਾ ਤਾਂ ਚਾਚੀਆਂ ਨੇ ਉਦੋਂ ਹੀ ਆਵਾਜ਼ ਮਾਰ ਲੈਣੀ। ਜਦੋਂ ਮੈਂ ਕਹਿਣਾ ਕਿ ਚਾਚੀ ਮੈਨੂੰ ਪੜ੍ਹ ਲੈਣ ਦਿਓ, ਤਾਂ ਚਾਚੀਆਂ ਨੇ ਕਹਿਣਾ ਕਿ ਤੂੰ ਕਿਹੜਾ ਪੜ੍ਹ ਕੇ ਅਫਸਰ ਲੱਗਣਾ ਹੈ, ਕੰਮ ਤਾਂ ਸਿੱਖ ਲੈ। ਫਿਰ ਮੈਂ ਉੱਠ ਕੇ ਸ਼ਾਮ ਦਾ ਕੰਮ ਕਰਾਉਣਾ। ਰਾਤ ਨੂੰ ਥੱਕ ਕੇ ਨੀਂਦ ਆ ਜਾਂਦੀ, ਪੜ੍ਹਿਆ ਨਾ ਜਾਂਦਾ, ਕਿਉਂਕਿ 11 ਸਾਲ ਦੀ ਉਮਰ ਵਿੱਚ ਇੰਨਾ ਕੰਮ ਕਰਨਾ ਬਹੁਤ ਔਖਾ ਸੀ। ਨਾ ਪੜ੍ਹਨ ਕਰਕੇ ਮੈਂ ਅੱਠਵੀਂ ਕਲਾਸ ਵਿੱਚੋਂ ਫੇਲ੍ਹ ਹੋ ਗਈ। ਜਦੋਂ ਮੈਂ ਫੇਲ੍ਹ ਹੋਈ ਤਾਂ ਮੈਨੂੰ ਸਕੂਲੋਂ ਹਟਾ ਲਿਆ ਗਿਆ। ਚਾਚੀ ਕਹਿੰਦੀ, ਤੇਰਾ ਦਿਮਾਗ ਮੋਟਾ ਹੈ, ਤੈਨੂੰ ਪੜ੍ਹਾਈ ਨਹੀਂ ਆਉਂਦੀ, ਤੂੰ ਘਰੇ ਹੀ ਕੰਮ ਕਰਿਆ ਕਰ। ਮੈਂ ਚਾਚੀ ਅੱਗੇ ਬਹੁਤ ਤਰਲੇ ਕੀਤੇ ਕਿ ਮੈਨੂੰ ਦੁਬਾਰਾ ਸਕੂਲ ਲਗਾ ਦਿਓ, ਪਰ ਚਾਚਾ ਵੀ ਚਾਚੀ ਤੋਂ ਡਰਦਾ ਸੀ। ਚਾਚਾ ਵੀ ਤਾਂ ਕਹਿੰਦਾ, ਪੁੱਤ ਮੈਂ ਕੀ ਕਰਾਂ, ਤੇਰੀ ਚਾਚੀ ਕਲੇਸ਼ ਪਾ ਕੇ ਬੈਠੀ ਹੈ, ਤੈਨੂੰ ਉਹਨੇ ਪੜ੍ਹਨ ਨਹੀਂ ਦੇਣਾ, ਤੂੰ ਹੀ ਪੜ੍ਹਾਈ ਦਾ ਖਹਿੜਾ ਛੱਡ ਦੇ। ਮੈਂ ਕਹਿਣਾ ਬੰਦ ਕਰ ਦਿੱਤਾ ਕਿਉਂਕਿ ਮੇਰਾ ਕਿਸੇ ਅੱਗੇ ਕੋਈ ਜ਼ੋਰ ਨਹੀਂ ਸੀ। ਮੈਂ ਪੜ੍ਹਾਈ ਛੱਡ ਦਿੱਤੀ। ਫਿਰ ਮੇਰੇ ਤੋਂ ਸਾਰਾ ਦਿਨ ਕੰਮ ਕਰਾਉਂਦੇ, ਮੇਰੇ ਤੋਂ ਗੋਹਾ ਸੁਟਾਉਂਦੇ, ਪੱਠੇ ਪਵਾਉਂਦੇ, ਚੌਂਕੇ ਦਾ ਸਾਰਾ ਕੰਮ ਕਰਾਉਣਾ। ਮੇਰੀ ਉਹੀ ਹਾਲਤ ਹੋ ਗਈ ਸੀ ਜਿਹੜੀ ਬਿਨਾਂ ਮਾਵਾਂ ਤੋਂ ਧੀਆਂ ਦੀ ਹੁੰਦੀ ਹੈ। ਫਿਰ ਕਿਸੇ ਨੇ ਮੇਰੀ ਇਸ ਹਾਲਤ ਬਾਰੇ ਮੇਰੇ ਨਾਨਕਿਆਂ ਨੂੰ ਦੱਸਿਆ ਤਾਂ ਮੇਰੀ ਨਾਨੀ ਤੇ ਮੇਰੇ ਮਾਮਾ ਮੈਨੂੰ ਲੈਣ ਆਏ। ਤਾਂ ਮੇਰੀ ਚਾਚੀਆਂ ਮੇਰੀ ਨਾਨੀ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਮਾਰਨ ਲੱਗੀਆਂ, ਮੈਨੂੰ ਵੀ ਪੁੱਤ ਪੁੱਤ ਕਰਨ ਲੱਗੀਆਂ, ਜਦਕਿ ਮੈਨੂੰ ਕਦੇ ਵੀ ਪੁੱਤ ਕਹਿ ਕੇ ਨਹੀਂ ਬੁਲਾਇਆ ਸੀ। ਉਸ ਵਕਤ ਉਹਨਾਂ ਦੇ ਮਨ ਵਿੱਚ ਮੈਲ ਸੀ ਕਿ ਜੇ ਇਹ ਕੁੜੀ ਨੂੰ ਲੈ ਗਏ ਤਾਂ ਇਹਦੇ ਹਿੱਸੇ ਦੀ ਜ਼ਮੀਨ ਵੀ ਲੈ ਜਾਣਗੇ। ਪਰ ਵਿੱਚੋਂ ਮੇਰੇ ਚਾਚੇ ਦੇ ਦਿਲ ਵਿੱਚ ਇਹੀ ਸੀ ਕਿ ਮੇਰਾ ਮਾਮਾ ਮੈਨੂੰ ਇੱਥੋਂ ਲੈ ਹੀ ਜਾਵੇ, ਕਿਉਂਕਿ ਮੇਰੀ ਹਾਲਤ ਉਹ ਚੰਗੀ ਤਰ੍ਹਾਂ ਜਾਣਦਾ ਸੀ। ਪਰ ਚਾਚੀਆਂ ਮੈਨੂੰ ਜਾਣ ਨਹੀਂ ਦਿੰਦੀਆਂ ਸੀ। ਫਿਰ ਚਾਚੇ ਨੇ ਮੈਨੂੰ ਆਪਣੇ ਕੱਪੜੇ ਬੈਗ ਵਿੱਚ ਪਾਉਣ ਲਈ ਕਿਹਾ, ਪਰ ਮੇਰੀ ਨਾਨੀ ਨੇ ਕੱਪੜੇ ਚੁੱਕਣ ਤੋਂ ਮਨ੍ਹਾ ਕਰ ਦਿੱਤਾ। ਮੇਰੀ ਨਾਨੀ ਕਹਿੰਦੀ ਕਿ ਅਸੀਂ ਇਹਨੂੰ ਨਵੇਂ ਕੱਪੜੇ ਵੀ ਲੈ ਦਿਆਂਗੇ, ਅਸੀਂ ਕੁਝ ਵੀ ਨਾਲ ਨਹੀਂ ਲੈ ਕੇ ਜਾਣਾ ਚਾਹੁੰਦੇ। ਫਿਰ ਮੇਰੇ ਮਾਮੇ ਨੇ ਤੇ ਨਾਨੀ ਨੇ ਚਾਹ ਪੀਤੀ ਤੇ ਮੈਨੂੰ ਲੈ ਗਏ। ਮੇਰਾ ਚਾਚਾ ਮੈਨੂੰ ਬੂਹੇ ਤੱਕ ਛੱਡਣ ਆਇਆ ਤੇ ਘੁੱਟ ਕੇ ਸੀਨੇ ਨਾਲ ਲਾ ਕੇ ਬਹੁਤ ਰੋਇਆ, ਪਰ ਮੇਰੀਆਂ ਚਾਚੀਆਂ ਮੈਨੂੰ ਬੂਹੇ ਤੱਕ ਵੀ ਛੱਡਣ ਨਾ ਆਈਆਂ। ਮੈਨੂੰ ਇੱਕ ਪਾਸੇ ਤਾਂ ਜਾਣ ਦਾ ਬਹੁਤ ਦੁੱਖ ਸੀ, ਪਰ ਦੂਜੇ ਪਾਸੇ ਖੁਸ਼ੀ ਵੀ ਸੀ ਕਿ ਮੈਂ ਨਰਕ ਭਰੀ ਜ਼ਿੰਦਗੀ ਤੋਂ ਆਜ਼ਾਦ ਹੋ ਰਹੀ ਹਾਂ। ਫਿਰ ਨਾਨੀ ਨੇ ਮੈਨੂੰ ਵਧੀਆ ਕੱਪੜੇ ਤੇ ਜੁੱਤੀ ਲੈ ਕੇ ਦਿੱਤੀ। ਫਿਰ ਮੈਨੂੰ ਦੁਬਾਰਾ ਪੜ੍ਹਨ ਲਈ ਸਕੂਲ ਵਿੱਚ ਲਗਾਇਆ। ਜਦੋਂ ਮੈਂ 10ਵੀਂ ਕਲਾਸ ਪਾਸ ਕੀਤੀ ਤਾਂ ਉਸ ਵਕਤ ਮੈਂ 18 ਸਾਲ ਦੀ ਹੋ ਗਈ ਸੀ, ਕਿਉਂਕਿ ਮੈਨੂੰ ਪੜ੍ਹਨੋਂ ਹਟਾ ਲਿਆ ਗਿਆ ਸੀ। ਫਿਰ 20 ਸਾਲ ਦੀ ਉਮਰ ਵਿੱਚ ਮੈਂ 12ਵੀਂ ਪਾਸ ਕਰ ਲਈ। ਮੇਰੇ ਮਾਮੇ ਨੇ ਵਧੀਆ ਘਰ ਪਰਿਵਾਰ ਦੇਖ ਕੇ ਮੇਰਾ ਵਿਆਹ ਕਰ ਦਿੱਤਾ। ਮੇਰੇ ਵਿਆਹ 'ਤੇ ਜਿੰਨਾ ਖਰਚਾ ਆਇਆ ਸੀ, ਮੇਰੇ ਮਾਮੇ ਨੇ ਹੀ ਕੀਤਾ ਸੀ, ਪਰ ਅਗਲੇ ਘਰ ਵਾਲਿਆਂ ਨੇ ਦਹੇਜ ਬਿਲਕੁਲ ਵੀ ਨਹੀਂ ਲਿਆ ਸੀ। ਮੇਰੇ ਵਿਆਹ 'ਤੇ ਇਕੱਲਾ ਮੇਰਾ ਚਾਚਾ ਹੀ ਆਇਆ ਸੀ, ਹੋਰ ਕੋਈ ਵੀ ਘਰੋਂ ਨਹੀਂ ਆਇਆ। ਵਿਆਹ ਤੋਂ ਬਾਅਦ ਮੈਂ ਜਿਹੜੀ ਮੇਰੇ ਪਾਪਾ ਦੇ ਹਿੱਸੇ ਦੀ ਜ਼ਮੀਨ ਸੀ, ਉਹ ਆਪਣੇ ਚਾਚੇ ਦੇ ਨਾਂ ਕਰ ਦਿੱਤੀ, ਕਿਉਂਕਿ ਮੈਂ ਹਮੇਸ਼ਾ ਹੀ ਸੋਚਦੀ ਸੀ ਕਿ ਕੋਈ ਵੀ ਮੈਨੂੰ ਜ਼ਮੀਨ ਕਰਕੇ ਪਿਆਰ ਨਾ ਕਰੇ, ਮੇਰੇ ਗੁਣਾਂ ਕਰਕੇ ਮੈਨੂੰ ਪਸੰਦ ਕਰੇ। ਪਰ ਮੇਰਾ ਸਹੁਰਾ ਪਰਿਵਾਰ ਬਹੁਤ ਚੰਗਾ ਸੀ। ਮੈਨੂੰ ਤਾਂ ਆਪਣਿਆਂ ਦੇ ਪਿਆਰ ਦਾ ਮਤਲਬ ਹੀ ਨਹੀਂ ਪਤਾ ਸੀ। ਮੈਨੂੰ ਇੱਥੇ ਆ ਕੇ ਇਸ ਗੱਲ ਦਾ ਪਤਾ ਲੱਗਾ ਕਿ ਮਾਂ ਪਿਓ ਕੀ ਚੀਜ਼ ਹੁੰਦੇ ਹਨ। ਸ਼ਾਇਦ ਜੇ ਮੇਰੇ ਮੰਮੀ ਪਾਪਾ ਹੁੰਦੇ, ਉਹ ਇਹਨਾਂ ਵਰਗੇ ਹੀ ਹੁੰਦੇ। ਉਹ ਮੈਨੂੰ ਇੰਨਾ ਪਿਆਰ ਨਾ ਕਰਦੇ ਜਿੰਨਾ ਮੇਰੇ ਸੱਸ ਸਹੁਰੇ ਤੋਂ ਮੈਨੂੰ ਮਿਲਿਆ। ਮੈਂ ਆਪਣੇ ਨਾਨਕਿਆਂ ਦਾ ਕਦੇ ਅਹਿਸਾਨ ਨਹੀਂ ਭੁੱਲ ਸਕਦੀ, ਜਿਨ੍ਹਾਂ ਨੇ ਮੈਨੂੰ ਇੰਨੀ ਵਧੀਆ ਜ਼ਿੰਦਗੀ ਤੇ ਪਰਿਵਾਰ ਦਿੱਤਾ। ਹੁਣ ਕਦੇ-ਕਦੇ ਮੇਰਾ ਚਾਚਾ ਮੈਨੂੰ ਮਿਲਣ ਆ ਜਾਂਦਾ ਹੈ, ਪਰ ਘਰੋਂ ਕਦੇ ਵੀ ਕੋਈ ਹੋਰ ਨਹੀਂ ਮਿਲਣ ਆਇਆ। ਪਰ ਫਿਰ ਵੀ ਮੇਰੇ ਦਿਲ ਵਿੱਚ ਤਾਂਘ ਤੇ ਉਸ ਘਰ ਦੀ, ਜਿਹੜੇ ਆਪਣੇ ਛੱਡ ਕੇ ਚਲੇ ਗਏ, ਉਹਨਾਂ ਦੀ ਯਾਦ ਵੀ ਆਉਂਦੀ ਹੈ। ਪਰ ਅੱਜ ਉਹਨਾਂ ਦੇ ਚਿਹਰੇ ਤਾਂ ਭੁੱਲ ਗਏ, ਬਸ ਯਾਦਾਂ ਹੀ ਰਹਿ ਗਈਆਂ। ਪਰ ਫਿਰ ਵੀ ਮੈਂ ਇੱਥੇ ਬਹੁਤ ਖੁਸ਼ ਹਾਂ ਤੇ ਰੱਬ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਰੱਬਾ, ਐਦਾਂ ਹੀ ਮੇਰੇ ਤੇ ਮਿਹਰ ਭਰਿਆ ਹੱਥ ਬਣਾਈ ਰੱਖਣਾ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ, ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।